ਸੋ ਦੇਖ ਸਕਦੇ ਹੋ ਉਹ ਜਗ੍ਹਾ ਸਭ ਤੋਂ ਜਿਹਨੂੰ ਦੁਨੀਆ ਦੀ ਮਹਿੰਗੀ ਜਗ੍ਹਾ ਦਾ ਦਰਜਾ ਹਾਸਲ ਹੈ, ਜਿਹਦੀ ਕੀਮਤ ਕਰੋੜਾਂ 'ਚ ਨਹੀਂ, ਅਰਬਾਂ 'ਚ ਵੀ ਨਹੀਂ ਲਗਾਈ ਜਾ ਸਕਦੀ।
ਇੱਥੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਉਹਨਾਂ ਦਾ ਸੰਸਕਾਰ ਕੀਤਾ ਗਿਆ। ਉਸ ਦੇ ਲਈ ਇੱਥੇ ਸਾਰੇ ਲੱਖਾਂ ਤੋਂ ਵੱਧ ਲੋਕ ਇੱਥੇ ਮੱਥਾ ਟੇਕਣ ਆਉਂਦੇ ਆ, ਆਪਣੀ ਸ਼ਰਧਾ ਨਾਲ ਉਰੇ ਆਉਂਦੇ ਆ।
ਦੀਵਾਨ ਟੋਡਰਮਲ ਨੇ ਇੱਥੇ ਮੋਹਰਾਂ ਖੜੀਆਂ ਕਰਕੇ ਖਰੀਦਿਆ ਸੀ ਸੰਸਕਾਰ ਕਰਨ ਦੇ ਲਈ। ਤੇ ਸਾਡੀ ਬੇਨਤੀ ਹੁਣ ਸਾਰਿਆਂ ਨੂੰ ਵੀ ਇਹੀ ਹੈ, ਜਦੋਂ ਵੀ ਮੱਥਾ ਟੇਕਣ ਆਉਂਦੇ ਹੋ, ਨਿਮਰਤਾ ਨਾਲ ਆਇਆ ਕਰੋ।
ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਦਰਬਾਰ ਸਾਹਿਬ ਕੋਲ ਮੌਜੂਦ ਹਾਂ ਤੇ ਕੁਝ ਪਿਆਰੇ ਬੱਚੇ ਕੋਲ ਖੜੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਮੇਰਾ ਨਾਮ ਦਮਨਪ੍ਰੀਤ ਕੌਰ।
ਕੀ ਮਹਾਨਤਾ ਹੈ, ਕਿਉਂ ਲੱਖਾਂ ਜੋ ਸਿਰ ਨੇ ਨਤਮਸਤਕ ਹੋਣ ਆਏ, ਲੱਖਾਂ ਦਿਲ ਇੱਥੇ ਆਏ?
ਇਹ ਸ਼੍ਰੀ ਜੋਤੀ ਸਰੂਪ ਸਾਹਿਬ ਹੈ ਤੇ ਇੱਥੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਉਹਨਾਂ ਦਾ ਸੰਸਕਾਰ ਕੀਤਾ ਗਿਆ। ਉਸ ਦੇ ਲਈ ਇੱਥੇ ਸਾਰੇ ਲੱਖਾਂ ਤੋਂ ਵੱਧ ਲੋਕ ਇੱਥੇ ਮੱਥਾ ਟੇਕਣ ਆਉਂਦੇ ਆ, ਆਪਣੀ ਸ਼ਰਧਾ ਨਾਲ ਉਰੇ ਆਉਂਦੇ ਆ।
ਸਾਹਿਬ, ਕੀ ਮਹਾਨਤਾ ਹੈ ਜੋ ਲੱਖਾਂ ਲੋਕ ਨਤਮਸਤਕ ਹੋਣ ਇੱਥੇ ਆਉਂਦੇ?
ਇਹਦੀ ਸਭ ਤੋਂ ਵੱਡੀ ਮਹਾਨਤਾ ਇਹ ਹੈ ਕਿ ਸਰ, ਇਹ ਸਭ ਤੋਂ ਮਹਿੰਗੀ ਧਰਤੀ ਹੈ ਇੱਥੇ। ਦੀਵਾਨ ਟੋਡਰਮਲ ਨੇ ਇੱਥੇ ਮੋਹਰਾਂ ਖੜੀਆਂ ਕਰਕੇ ਖਰੀਦਿਆ ਸੀ ਸੰਸਕਾਰ ਕਰਨ ਦੇ ਲਈ। ਤੇ ਸਾਡੀ ਬੇਨਤੀ ਹੁਣ ਸਾਰਿਆਂ ਨੂੰ ਵੀ ਇਹੀ ਹੈ, ਜਦੋਂ ਵੀ ਮੱਥਾ ਟੇਕਣ ਆਉਂਦੇ ਹੋ, ਨਿਮਰਤਾ ਨਾਲ ਆਇਆ ਕਰੋ, ਲਾਈਨ ਦੇ ਵਿੱਚ ਇੱਕ ਦੂਜੇ ਨੂੰ ਧੱਕਾ ਨਾ ਮਾਰਿਆ ਕਰੋ, ਸਾਰੇ ਪਿਆਰ ਨਾਲ ਆਓ।
ਸੋ ਕਿਤੇ ਨਾ ਕਿਤੇ ਜੋ ਇੱਥੇ ਪ੍ਰੇਮ ਪਿਆਰ ਹੈ ਉਹ ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਦੱਸ ਦਿੰਨੇ ਆ ਕਿ ਇੱਥੇ ਉਹ ਜਗ੍ਹਾ ਹੈ ਜੋ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜਗ੍ਹਾ ਉਸ ਵਕਤ ਦੀ ਹਕੂਮਤ ਤੋਂ ਖਰੀਦੀ ਸੀ। ਸੋ ਦੇਖ ਸਕਦੇ ਹੋ, ਤੁਹਾਨੂੰ ਅੰਦਰ ਦਾ ਸਾਰਾ ਦਿਖਾ ਰਹੇ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ। ਸੋ ਤੁਹਾਨੂੰ ਸਾਰਾ ਦਿਖਾ ਰਹੇ ਹਾਂ ਅੰਦਰ ਦਾ ਉਹ ਦ੍ਰਿਸ਼ ਜਿੱਥੇ ਜਿਹਨੂੰ ਕਿਹਾ ਤਾਂ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਕਿਹਾ ਜਾਂਦਾ ਹੈ। ਜੀ ਹਾਂ, ਸੋਨੇ ਦੀ ਮੋਹਰਾਂ ਦੇ ਨਾਲ, ਸੋਨੇ ਦੇ ਸਿੱਕਿਆਂ ਦੇ ਨਾਲ, ਸੋਨੇ ਦੀ ਮੋਹਰਾਂ ਦੇ ਨਾਲ ਖਰੀਦੀ ਹੋਈ ਇੱਥੇ ਜਗ੍ਹਾ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਇੱਥੇ ਹੀ ਉਹਨਾਂ ਦੀ ਦਾਦੀ ਮਾਤਾ ਗੁਜਰੀ ਕੌਰ ਜੀ ਨੇ ਪ੍ਰਾਣ ਤਿਆਗੇ ਸਨ। ਸੋ ਦੇਖ ਸਕਦੇ ਹੋ ਉਹ ਜਗ੍ਹਾ ਸਭ ਤੋਂ ਜਿਹਨੂੰ ਦੁਨੀਆ ਦੀ ਮਹਿੰਗੀ ਜਗ੍ਹਾ ਦਾ ਦਰਜਾ ਹਾਸਲ ਹੈ, ਜਿਹਦੀ ਕੀਮਤ ਕਰੋੜਾਂ 'ਚ ਨਹੀਂ, ਅਰਬਾਂ 'ਚ ਵੀ ਨਹੀਂ ਲਗਾਈ ਜਾ ਸਕਦੀ। ਸੋ ਉਹ ਜਗ੍ਹਾ ਜਿੱਥੇ ਸੋਨੇ ਦੇ ਸਿੱਕੇ ਵਿਛਾ ਕੇ ਮਾਤਾ ਗੁਜਰ ਕੌਰ ਦੋ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜਗ੍ਹਾ ਉਸ ਵਕਤ ਦੀਵਾਨ ਟੋਡਰਮਲ ਨੇ ਖਰੀਦੀ ਸੀ, ਤਾਂ ਹੀ ਉਹਨਾਂ ਨੂੰ ਦੀਵਾਨ ਦੀ ਜਿਹੜੀ ਉਪਲਬਧੀ ਹੈ ਉਹ ਹਾਸਲ ਹੋਈ ਸੀ, ਦੀਵਾਨ ਦਾ ਟਾਈਟਲ ਹਾਸਲ ਹੋਇਆ ਸੀ। ਸੋ ਦੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੀਆਂ।
ਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ। ਦੇਖ ਸਕਦੇ ਹੋ ਕਿ ਰੁਮਾਲਾ ਸਾਹਿਬ ਚੜ੍ਹਾਏ ਜਾਂਦੇ ਨੇ, ਲੋਕ ਨਤਮਸਤਕ ਹੁੰਦੇ ਆ। ਸੋ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ, ਜੀ ਹਾਂ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਨਤਮਸਤਕ ਹੋਣ ਵਾਸਤੇ ਉਸ ਜਗ੍ਹਾ ਤੇ ਜਿੱਥੇ ਲੱਖਾਂ ਨਤਮਸਤਕ ਹੁੰਦੇ ਆ ਜੀ। ਉਹ ਭਾਵੁਕ ਹੁੰਦੇ ਆ ਤੇ ਉਹ ਦਿਲ ਉਹ ਭਾਵੁਕ ਹੋ ਕੇ ਜਿੱਥੇ ਜਗ੍ਹਾ ਦੇ ਕੋਲ ਨਤਮਸਤਕ ਹੁੰਦੇ ਆ, ਉਹ ਕਈ ਵਾਰ ਮੂੰਹੋਂ ਬੋਲ ਨਹੀਂ ਨਿਕਲਦੇ। ਅਜਿਹੀ ਅਹਿਮੀਅਤ ਹੈ ਇਸ ਜਗ੍ਹਾ ਦੀ। ਸੋ ਦੇਖ ਪਾ ਰਹੇ ਹੋ ਤੁਸੀਂ ਕਿ ਲੱਖਾਂ ਨਤਮਸਤਕ ਹੋ ਰਹੇ ਸਿਰ, ਲੱਖਾਂ ਝੁਕ ਰਹੇ ਸ਼ੀਸ਼, ਦਿਲਾਂ 'ਚ ਪਿਆਰ, ਛੋਟੇ ਸਾਹਿਬਜ਼ਾਦਿਆਂ ਦੀ ਯਾਦ। ਮਾਤਾ ਗੁਜਰੀ ਕੌਰ ਤੇ ਦੋ ਛੋਟੇ ਪੋਤੇ, ਨੌ ਸਾਲਾ ਜੋਰਾਵਰ ਸਿੰਘ ਜੀ, ਸੱਤ ਸਾਲਾ ਫਤਿਹ ਸਿੰਘ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ।